Hi viewers, welcome to my channel Dynamic Passion Fire ਦੇ ਵਿੱਚ ਤੁਹਾਡਾ ਤਹਿ ਦਿਲ ਤੋਂ ਬਹੁਤ-ਬਹੁਤ ਸਵਾਗਤ ਹੈ ਔਰ ਮੇਰੇ ਰੱਬ ਵਰਗੇ ਸਰੋਤਿਆਂ ਦਾ ਜੀ ਆਇਆਂ ਨੂੰ, ਧੰਨਵਾਦ ਔਰ ਪ੍ਰੇ ਟੂ ਗੋਡ ਕਿ ਆਲਵੇਜ਼ ਬੀ ਹੈਪੀ। ਸਾਰੇ ਜਣੇ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ ਚ ਰਹੋ। ਮੇਰੀ ਹਰ ਹਰ ਵੇਲੇ ਇਹੀ ਦੁਆ ਹੈ। ਤਾਂ ਅੱਜ ਆਪਾਂ ਇੱਕ ਛੋਟੀ ਜਿਹੀ ਗੱਲਬਾਤ ਕਰਦੇ ਹਾਂ। ਇਹਨੂੰ ਕੋਈ ਨਵੀਂ ਆਪਾਂ ਇਨਫੋਰਮੇਸ਼ਨ ਨਹੀਂ ਕਹਿ ਸਕਦੇ, ਬਟ ਜਸਟ ਇੱਕ ਗੱਲ ਹੈ ਜੋ ਕਿ ਕਿਤਾਬਾਂ ਕਹਿੰਦੀਆਂ, ਮੈਂ ਨਹੀਂ ਕਹਿੰਦੀ। ਮੈਂ ਕੱਲ੍ਹ ਇੱਕ ਬੁੱਕ ਪੜ੍ਹਦੀ ਪਈ ਸੀਗੀ, ਉਹਦੇ ਵਿੱਚ ਲਿਖਿਆ ਕਿ ਗੁੱਸਾ ਬਹੁਤ ਆਉਂਦਾ ਸਭ ਨੂੰ, ਪਰ ਉਸ ਗੁੱਸੇ ਨੂੰ ਪੀਣਾ ਤੇ ਉਸ ਗੁੱਸੇ ਨੂੰ ਮਾਰਨਾ ਉਹ ਹਰ ਕਿਸੇ ਦੇ ਵੱਸ ਦਾ ਰੋਗ ਨਹੀਂ ਹੈਗਾ। ਤਾਂ ਅੱਜ ਆਪਾਂ ਉਸ ਟੌਪਿਕ ਤੇ ਗੱਲ ਕਰਦੇ ਹਾਂ ਤੇ ਵੀ ਗੁੱਸਾ ਦੱਸੋ ਕਿਹਨੂੰ ਕਿਹਨੂੰ ਆਉਂਦਾ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਗੁੱਸਾ ਆਉਂਦਾ ਤੇ ਤੁਸੀਂ ਗੁੱਸੇ ਨੂੰ ਕਾਬੂ ਕਿਵੇਂ ਕਰਦੇ ਆ। ਤਾਂ ਚਲੋ, ਤੁਹਾਡਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਉਸ ਤੋਂ ਪਹਿਲਾਂ ਸਬਸਕ੍ਰਾਈਬ, ਲਾਈਕ ਤੇ ਬੈਲ ਆਈਕਨ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਤੇ ਵੀਡੀਓ ਐਂਡ ਤੇ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਲਿਆ ਕਰੋ। ਮੈਂ ਅੱਜ ਜੋ ਸਿੱਖਿਆ ਤੁਹਾਡੇ ਨਾਲ ਸ਼ੇਅਰ ਕਰਦੀ ਵੀ ਆਪਾਂ ਨੂੰ ਜਿਹੜੀ ਜ਼ਿੰਦਗੀ ਹੈ ਉਹ ਆਪਣੀ ਕਿਸ ਤਰ੍ਹਾਂ, ਆਪਣਾ ਲਾਈਫ ਸਟਾਈਲ ਕਿਵੇਂ ਜਿਉਣਾ ਚਾਹੀਦਾ। ਆਪਾਂ ਕਿਸੇ ਤੇ ਡਿਪੈਂਡੈਂਟ ਨਹੀਂ ਆ, ਆਪਾਂ ਕਿਸੇ ਦੇ ਮਗਰ ਨਹੀਂ ਲੱਗਣਾ, ਆਪਾਂ ਕਿਸੇ ਦੀ ਬੁਰਾਈ ਨਹੀਂ ਕਰਨੀ, ਆਪਾਂ ਕਿਸੇ ਨੂੰ ਨਫ਼ਰਤ ਨਹੀਂ ਕਰਨੀ। ਅਸੀਂ ਇਹ ਚੀਜ਼ਾਂ ਸਾਰੀਆਂ ਜੇ ਕਰ ਲਈਏ ਤਾਂ ਜ਼ਿੰਦਗੀ ਸੌਖੀ ਹੋ ਜੇ, ਪਰ ਇਹ ਚੀਜ਼ਾਂ ਅਸੀਂ ਨਹੀਂ ਕਰ ਸਕਦੇ, ਕਿਉਂਕਿ ਨਾ ਤਾਂ ਅਸੀਂ ਗੁੱਸਾ ਕਰਨੋਂ ਹਟ ਸਕਦੇ ਹਾਂ, ਨਾ ਅਸੀਂ ਕਿਸੇ ਨੂੰ, ਕਈ ਵਾਰ ਨਫ਼ਰਤ ਆਟੋਮੈਟਿਕਲੀ ਹੋ ਜਾਂਦੀ ਹੈ, ਹਨਾ? ਉਹ ਕਿਉਂ ਹੁੰਦੀ ਆ? ਹੁਣ ਤੁਸੀਂ ਦੇਖੋ ਵੀ ਜਦੋਂ ਕੋਈ ਦੋ ਚਾਰ ਜਣੇ ਰਲ ਕੇ ਬਹਿੰਦੇ ਆ, ਕੋਈ ਰਿਸ਼ਤੇਦਾਰ ਹੋਣ, ਕੋਈ ਹੋਰ ਹੋਵੇ, ਹਨਾ, ਤਾਂ ਉੱਥੇ ਚੁਗਲੀਆਂ ਚੱਲ ਪੈਂਦੀਆਂ। ਜਿਹੜਾ ਬੰਦਾ ਨਹੀਂ ਹੁੰਦਾ ਉਹ ਉਹਨਾਂ ਦੇ ਇੱਕ ਐਂਟਰਟੇਨਮੈਂਟ ਦਾ ਸਾਧਨ ਬਣ ਜਾਂਦਾ। ਜਿਹੜਾ ਬੰਦਾ ਉਹਨਾਂ ਦੀ ਮੀਟਿੰਗ ਦੇ ਵਿੱਚ ਪ੍ਰੈਜ਼ੈਂਟ ਨਹੀਂ ਹੁੰਦਾ ਤਾਂ ਉਹ ਉਹਦੀਆਂ ਗੱਲਾਂ ਕਰਨ ਲੱਗ ਜਾਂਦੇ ਆ, ਉਹ ਆਏ ਆ, ਉਹ ਆਉ ਆ। ਫਿਰ ਉਹ ਉਸ ਮੀਟਿੰਗ ਦਾ ਹੀ ਕੋਈ ਬੰਦਾ ਉਸ ਕੋਲੇ ਗੱਲ ਅੱਗੇ ਪਹੁੰਚਾ ਦਿੰਦਾ ਵੀ ਕੱਲ੍ਹ ਉਹਨੇ ਫਲਾਣੇ ਨੇ ਤੁਹਾਨੂੰ ਆਹ ਕਿਹਾ ਸੀ, ਢਿਮਕੇ ਨੇ ਤੁਹਾਨੂੰ ਉਹ ਕਿਹਾ ਸੀ। ਤੇ ਹੁਣ ਤੁਸੀਂ ਦੇਖੋ ਵੀ ਜਿਸ ਜਿਹੜਾ ਬੰਦਾ ਤੁਹਾਡੇ ਤੱਕ ਗੱਲ ਪਹੁੰਚਾਉਂਦਾ, ਜੋ ਤੁਸੀਂ ਉਹਨੂੰ ਕਹੋਗੇ ਉਹ ਗੱਲ ਉਹਨੇ ਉੱਥੇ ਮੀਟਿੰਗ 'ਚ ਫਿਰ ਵੀ ਦੁਬਾਰਾ ਜਾ ਕੇ ਰੱਖਣੀ ਆ। ਤਾਂ it means ਸਾਨੂੰ ਗੁੱਸਾ ਆਊਗਾ ਸੁਣ ਕੇ ਵੀ ਸਾਡੇ ਬਾਰੇ ਕਿਸੇ ਨੇ ਕੀ ਕਿਹਾ, ਕਿਉਂ ਕਿਹਾ।
ਤਾਂ ਉਹਦੇ ਵਾਸਤੇ ਜਦੋਂ ਤੁਹਾਨੂੰ ਉਹਨੇ ਕਿਸੇ ਨੇ ਕਹਿਣਾ, ਦੱਸਣਾ, ਤਾਂ ਅਸੀਂ ਕੀ ਕਰਨਾ? ਅਸੀਂ ਆਪਣੇ ਗੁੱਸੇ ਤੇ ਕੰਟਰੋਲ ਕਰਨਾ, ਬਿਲਕੁਲ ਕਾਬੂ ਪਾ ਲੈਣਾ। ਅਸੀਂ ਬਿਲਕੁਲ ਨਹੀਂ ਕੁਛ ਵੀ ਕਹਿਣਾ ਉਹਨੂੰ, ਤਾਂ ਤੋਂ ਅਗਲੇ ਨੂੰ ਵੀ ਐਂ ਲੱਗੇ ਵੀ ਇਹਨੂੰ ਕੋਈ ਅਸਰ ਹੀ ਨਹੀਂ ਹੋਇਆ, ਹੈ ਨਾ? ਉਹਦੀਆਂ ਗੱਲਾਂ ਸੁਣ ਕੇ, ਚੁਗਲੀ ਸੁਣ ਕੇ ਗੁੱਸੇ ਤੇ ਕਾਬੂ ਰੱਖਣਾ। ਫਿਰ ਜਦੋਂ ਅਸੀਂ ਕਿਤੇ ਕਿਸੇ ਹੋਰ ਮੀਟਿੰਗ 'ਚ ਬੈਠੇ ਹਾਂ, ਉੱਥੇ ਤੁਹਾਨੂੰ ਆਣ ਕੇ ਹਰ ਕੋਈ ਤੁਹਾਡੀ ਤਾਰੀਫ ਕਰਦਾ, ਹਾਂਜੀ ਤੁਸੀਂ ਬਹੁਤ ਫਿੱਟ ਹੋ ਜੀ, ਤੁਹਾਡਾ ਘਰ ਬਹੁਤ ਸੋਹਣਾ ਜੀ, ਜਾਂ ਤੁਸੀਂ ਅੱਜ ਬਹੁਤ ਸੋਹਣੇ ਲੱਗਦੇ ਹੋ, ਤੁਹਾਡੇ ਬੱਚੇ ਵਧੀਆ ਜੀ, ਹੈ ਨਾ? ਤਾਂ ਉਦੋਂ ਤੁਸੀਂ ਆਪਣੇ ਹੰਕਾਰ ਤੇ ਕਾਬੂ ਰੱਖਣਾ। ਉਦੋਂ ਇਹ ਨਹੀਂ ਕਹਿਣਾ, ਹੂੰ ਮੈਂ ਤਾਂ ਬਹੁਤ ਸੋਹਣੀ ਲੱਗਦੀ ਹਾਂ, ਮੈਂ ਤਾਂ ਜਿੰਮ ਵੀ ਜਾਂਦੀ ਹਾਂ, ਮੈਂ ਤਾਂ ਉੱਥੇ ਵੀ ਜਾਂਦੀ ਹਾਂ, ਮੈਂ ਤਾਂ ਖਾਣ ਪੀਣ ਤੇ ਡਾਈਟ ਤੇ ਬੜਾ ਕੰਟਰੋਲ ਰੱਖਿਆ ਹੋਇਆ, ਮੈਂ ਤਾਂ ਫਿੱਟ ਹੋਣਾ ਹੀ ਹੋਣਾ। ਨੋ, ਉਦੋਂ ਕੀ ਕਹਿਣਾ? Thank you ਜੀ, thanks, thank God. ਪਰਮਾਤਮਾ ਨੂੰ ਜਿਵੇਂ ਚੰਗਾ ਲੱਗਦਾ ਉਹ ਆਪੇ ਕਰੀ ਕਰਾਈ ਜਾਂਦਾ ਹੈ। ਤੇ ਜੇ ਕੋਈ ਤੁਹਾਨੂੰ ਉਸੇ ਕਿਸੇ ਵੀ ਆਪਾਂ ਮੀਟਿੰਗ 'ਚ ਬੈਠੇ ਆ, ਤਾਂ ਉਹ ਕੋਈ ਵੀ ਗੱਲ ਕਰ ਰਿਹਾ ਬੰਦਾ, ਤੁਸੀਂ ਵੀ ਸੁਣ ਰਹੇ ਆ, ਕੋਈ ਇੱਕ ਬੰਦਾ ਜਾਂਦਾ ਸਟੇਜ ਤੇ ਗੱਲ ਕਰਦਾ, ਕੋਈ ਦੂਸਰਾ ਬੰਦਾ ਬੈਠਾ ਉਸ ਹਾਲ ਦੇ ਵਿੱਚ ਹੀ ਗੱਲ ਕਰਦਾ, ਤਾਂ ਸਾਡੀ ਡਿਊਟੀ ਕੀ ਬਣਦੀ? ਪਹਿਲੀ ਗੱਲ ਤਾਂ ਸਾਡਾ ਜਿਹੜਾ ਕਨਸੈਂਟਰੇਟ ਹੈਗਾ ਪੂਰੇ ਦਾ ਪੂਰਾ ਉਸ ਬੰਦੇ ਤੇ ਹੋਣਾ ਚਾਹੀਦਾ, ਠੀਕ ਹੈ? ਹੁਣ ਜਿਵੇਂ ਮੈਂ ਵੀਡੀਓ ਤੁਸੀਂ ਮੇਰੀ ਲਾ ਲਈ, ਤਾਂ ਤੁਹਾਡਾ ਜਿਹੜਾ ਧਿਆਨ ਮੇਰੀ ਵੀਡੀਓ ਤੇ ਹੋਣਾ ਚਾਹੀਦਾ। ਇਹ ਨਹੀਂ ਵੀ ਇਹ ਕੀ ਬੋਲੀ ਜਾਂਦੇ, ਇਹ ਕੀ ਸੁਣਦੇ। ਮੈਂ ਇਹ ਇੱਕ ਤਜਰਬਾ ਕੱਢਿਆ, ਮੇਰੀ ਵੀਡੀਓ ਵੀ ਆਈ ਹੈ ਬੱਚਿਆਂ ਵਾਲੀ ਪਾਈ ਹੋਈ ਮੈਂ, ਹਰ ਬੱਚੇ ਕੋਲੇ, ਹਰ ਪਾਗਲ ਕੋਲੇ, ਬੁੱਢੇ ਕੋਲੇ, ਜਵਾਕ ਕੋਲੇ, ਜਵਾਨ ਕੋਲੇ, ਹਰ ਕੋਲੇ ਵੱਖਰੇ ਵੱਖਰਾ ਦਿਮਾਗ ਆ। ਤੇ ਸਾਨੂੰ ਆਲਵੇਜ਼ ਲਰਨਿੰਗ ਮੋਡ ਦੇ ਵਿੱਚ ਰਹਿਣਾ ਚਾਹੀਦਾ। ਬੱਚੇ ਤੋਂ ਵੀ ਸਿੱਖ ਸਕਦੇ ਆ ਤੁਸੀਂ ਅਗਰ ਸਿੱਖਣਾ ਚਾਹੋ ਤਾਂ। ਇੱਕ ਲੰਬੀ ਕਹਾਣੀ ਮੈਂ ਤੁਹਾਨੂੰ ਕਿਤੇ ਫੇਰ ਸ਼ੇਅਰ ਕਰੂੰਗੀ। ਇੱਕ ਸ਼ਰਾਬੀ ਵੀ ਬੰਦਾ ਤੁਹਾਨੂੰ ਕੰਮ ਦੀ ਗੱਲ ਸਿਖਾ ਜਾਂਦਾ। ਕਹਿਣ ਨੂੰ ਸਾਰੇ ਕਹਿੰਦੇ ਇਹਨੂੰ ਕੀ ਕਹਿਣਾ, ਇਹ ਤਾਂ ਬਕਵਾਸ ਕਰੀ ਜਾਂਦੇ, ਸ਼ਰਾਬ ਪੀਤੀ, ਪਰ ਨਹੀਂ, ਉਹ ਪੀਤੀ ਪੀਤੀ ਦੇ ਵਿੱਚ ਵੀ ਤੁਹਾਨੂੰ ਕਈ ਵਾਰੀ ਇੰਨੀ ਪਤੇ ਦੀ ਗੱਲ ਕਹਿ ਜਾਂਦਾ ਜਿਹੜੀ ਤੁਸੀਂ ਸੋਚ ਨਹੀਂ ਸਕਦੇ, ਔਰ ਤੁਹਾਡਾ ਉਹ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਬਣ ਜਾਂਦਾ। ਤਾਂ ਅਸੀਂ ਉਦੋਂ ਕਨਸੈਂਟਰੇਟ ਉਸ ਬੰਦੇ ਦੇ ਵਿਹਾਰ ਵੱਲ ਕਰਨਾ, ਉਹ ਕੀ ਬੋਲਦਾ। ਇੱਕ ਬੰਦਾ ਬੋਲ ਕੇ ਗਿਆ, ਅਸੀਂ ਦੇਖਿਆ, ਦੂਜਾ ਬੰਦਾ ਆਇਆ, ਸਾਡਾ ਜਿਹੜਾ ਧਿਆਨ ਆ ਉਹਦੇ ਵੱਲ ਹੋਣਾ ਚਾਹੀਦਾ। ਅਸੀਂ ਉੱਥੇ ਜਿੰਨੇ ਵੀ ਆਡੀਅੰਸ ਬੈਠੀ ਆ ਜਾਂ ਅਸੀਂ ਉਹ ਜਿੰਨੇ ਵੀ ਬੰਦੇ ਸਟੇਜ ਤੇ ਆਏ ਆ, ਸਾਰਿਆਂ ਦੇ ਵਿਹਾਰ ਨੂੰ ਨੋਟ ਕਰਨਾ। ਨੋਟ ਕਰਨ ਦਾ ਮਤਲਬ ਇਹ ਨਹੀਂ ਵੀ ਅੱਜ ਅਸੀਂ ਉਹ ਕਿਵੇਂ ਬੋਲਿਆ ਸੀ, ਉਹ ਖੜਾ ਕਿਵੇਂ ਸੀ, ਉਹਦੇ ਕੱਪੜੇ ਕਿਵੇਂ ਪਾਏ ਸੀ। ਨੋ, ਜੋ ਬੰਦਾ ਉਹ ਬੋਲ ਰਿਹਾ ਉਹਦੀ ਹਰ ਇੱਕ ਗੱਲ ਤੇ ਗੌਰ ਕਰਨਾ ਵੀ ਉਹ ਕੀ ਕਹਿ ਰਿਹਾ, ਕਿਸ ਟੌਪਿਕ ਤੇ ਕਹਿ ਰਿਹਾ, ਕੀ ਇਹ ਚੀਜ਼ਾਂ ਸਾਡੇ ਨਾਲ ਵਾਪਰ ਸਕਦੀਆਂ।
ਹੁਣ ਕਈ ਵਾਰ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਮਰਗ ਦੇ ਭੋਗ ਤੇ ਜਾਂਦੇ ਆ, ਉੱਥੇ ਬੈਠੋ, ਕੀਰਤਨ ਸੁਣੋ, ਪਾਠ ਕਰੋ। ਮੈਂ ਆਮ ਤੌਰ ਤੇ ਜ਼ਿਆਦਾਤਰ ਦੇਖਿਆ ਕਿ ਲੋਕ ਕਈ ਵਾਰ ਲੰਗਰ ਹਾਲ ਦੇ ਵਿੱਚ ਜ਼ਿਆਦਾ ਬੈਠੇ ਹੁੰਦੇ ਆ, ਜਿੱਥੇ ਕੀਰਤਨ ਚੱਲ ਰਿਹਾ ਜਾਂ ਪਾਠ ਚੱਲ ਰਿਹਾ ਉੱਥੇ ਹਾਲ ਦੇ ਵਿੱਚ ਘੱਟ ਬੈਠੇ ਹੁੰਦੇ ਆ। ਜਦੋਂ ਅਸੀਂ ਮਰਗ ਦੇ ਭੋਗ ਤੇ ਗਏ ਆ, ਜੇ ਸਾਡਾ ਬਹੁਤ ਜ਼ਿਆਦਾ ਨਹੀਂ ਸਰਦਾ ਤਾਂ ਆਪਾਂ ਖਾਣਾ ਖਾਓ, ਥੋੜ੍ਹਾ ਘਣਾ ਖਾ ਕੇ ਉੱਥੇ ਬੈਠੋ, ਪਾਠ ਸੁਣੋ। ਜਿਹੜੇ ਉੱਥੇ ਮੂਹਰੇ ਫੋਟੋ ਪਈ ਹੁੰਦੀ ਆ, ਉੱਥੇ ਦੇਖੋ ਕਿ ਇੱਕ ਦਿਨ ਤੁਸੀਂ ਤੁਹਾਡੀ ਫੋਟੋ ਵੀ ਉੱਥੇ ਆਉਣੀ ਆ। ਮਰਨਾ ਕੋਈ ਮਜ਼ਾਕ ਨਹੀਂ ਆ। ਉੱਥੇ ਆਪਣੇ ਆਪ ਨੂੰ ਮਹਿਸੂਸ ਕਰੋ ਵੀ ਮੈਂ ਵੀ ਇੱਕ ਦਿਨ ਆਈ ਆਉਣਾ, ਕਿਉਂਕਿ ਮਰਨਾ ਸੱਚ ਆ। ਤਾਂ ਉਵੇਂ ਅਸੀਂ ਇਹ ਚੀਜ਼ ਅਪਣਾਉਣੀ ਆ ਵੀ ਉਹ ਬੰਦਾ ਅੱਜ ਸਟੇਜ ਤੇ ਬੋਲ ਰਿਹਾ, ਸਾਰੇ ਉਹਨੂੰ ਵਾਹ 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 ਕਰਦੇ ਆ, ਤਾਂ ਇੱਕ ਦਿਨ ਮੈਂ ਵੀ ਬਹੁਤ ਹੀ ਵਧੀਆ ਲੀਡਰ ਬਣਨਾ ਤੇ ਬਹੁਤ ਹੀ ਵਧੀਆ ਮੈਂ ਸਪੀਚ ਦੇਣੀ ਆ, ਤਾਂ ਮੈਨੂੰ ਵੀ ਲੋਕ ਸੁਣਨ। ਵਧੀਆ ਸਪੀਕਰ ਬਣਨਾ ਮੈਂ, ਤਾਂ ਮੈਨੂੰ ਲੋਕ ਵੱਧ ਤੋਂ ਵੱਧ ਸੁਣਨ। ਉਹ ਤਾਂ ਸੁਣਨਗੇ ਜੇ ਅਸੀਂ ਕਿਸੇ ਨੂੰ ਸੁਣਾਂਗੇ ਤਾਂ, ਕਿਸੇ ਦੀ ਪ੍ਰੇਜ਼ ਕਰਾਂਗੇ ਤਾਂ। ਜੇ ਅਸੀਂ ਕਈ ਵਾਰ ਆਪਣੇ ਦੋਸਤਾਂ ਦੇ ਨਾਲ ਚੱਲੇ ਹਾਂ, ਹਾਸਾ ਮਜ਼ਾਕ ਹੋਈ ਜਾਂਦਾ ਹੈ ਨਾ, ਤਾਂ ਉਦੋਂ ਆਪਾਂ ਕੀ ਕਰਨਾ? ਕੋਈ ਜ਼ਿਆਦਾ ਨਹੀਂ ਬੋਲੀਦਾ ਹੁੰਦਾ, ਆਪਣੀ ਜੀਭ ਤੇ ਕੰਟਰੋਲ ਰੱਖਣਾ ਹੁੰਦਾ। ਕਈ ਵਾਰ ਤੁਸੀਂ ਦੇਖਿਆ ਕਿ ਕਈ ਬੰਦੇ ਮੈਂ ਦੇਖਿਆ ਕਿ ਸ਼ਰਾਬ ਪੀਂਦੇ ਪੀਂਦੇ ਲੜ ਪੈਂਦੇ ਆ, ਕਿਉਂਕਿ ਪੈਗ ਦੇ ਨਸ਼ੇ ਦੇ ਵਿੱਚ ਉਹਨਾਂ ਦੀ ਜੀਭ ਤੇ ਕੰਟਰੋਲ ਨਹੀਂ ਹੁੰਦਾ। ਉਹੀ ਗੱਲਾਂ ਉਹਨਾਂ ਦੀ ਲੜਾਈ ਦਾ ਕਾਰਨ ਬਣ ਜਾਂਦੀਆਂ। ਤੇ ਜੇ ਖੁਦਾ ਨਹੀਂ ਖਾਸਤਾ ਆਪਾਂ ਮੀਟਿੰਗ ਵੀ ਅਟੈਂਡ ਕਰ ਲਈ, ਚੁਗਲੀਆਂ ਵੀ ਅਟੈਂਡ ਕਰ ਲਈਆਂ, ਸੁਣ ਵੀ ਲਈਆਂ, ਹੈ ਨਾ, ਸਟੇਜ ਤੇ ਵੀ ਚਲੇ ਗਏ, ਅਸੈਂਬਲੀ ਵੀ ਦੇਖ ਲਈ। ਕਈ ਵਾਰ ਇਹੋ ਜਿਹਾ ਵਕਤ ਹੁੰਦਾ ਕਿ ਆਪਣੇ ਕੋਲੇ ਕਰਨ ਨੂੰ ਕੋਈ ਕੰਮ ਨਹੀਂ ਹੁੰਦਾ ਤੇ ਆਪਾਂ ਵਿਹਲੇ ਬੈਠੇ ਹੁੰਦੇ ਹਾਂ, ਕਿਉਂਕਿ ਕੰਮ ਤਾਂ ਕੋਈ ਹੁੰਦਾ ਨਹੀਂ ਕਰਨ ਨੂੰ। ਸਾਰੇ ਕੰਮ ਆਪਾਂ ਕਈ ਵਾਰ ਕਰਕੇ ਬੈਠ ਜਾਂਦੇ ਹਾਂ। ਟੀਵੀ ਵੇਖਣ ਨੂੰ ਵੀ ਆਪਣਾ ਮਨ ਨਹੀਂ ਕਰ ਰਿਹਾ ਹੁੰਦਾ, ਬੁੱਕਸ ਪੜ੍ਹਨ ਨੂੰ ਵੀ ਨਹੀਂ ਦਿਲ ਕਰ ਰਿਹਾ ਹੁੰਦਾ, ਕਿਸੇ ਦੇ ਨਾਲ ਬੈਠਣ ਨੂੰ ਵੀ ਨਹੀਂ ਦਿਲ ਕਰਦਾ, ਜਾਂ ਘਰੇ ਕੋਈ ਹੈ ਨਹੀਂ, ਤਾਂ ਆਪਾਂ ਬਿਲਕੁਲ ਉਦੋਂ ਇਕੱਲੇ ਹੁੰਦੇ ਹਾਂ। ਤਾਂ ਉਦੋਂ ਅਸੀਂ ਕੀ ਕਰਨਾ? ਇਹ ਬਹੁਤ ਪਤੇ ਦੀ ਗੱਲ ਆ ਔਰ ਧਿਆਨ ਨਾਲ ਸੁਣਨੀ ਆ। ਮੈਂ ਤਾਂ ਹੀ ਕਹਿੰਦੀ ਹੁੰਦੀ ਆ ਕਿ ਹਰ ਵੇਲੇ ਜਿਹੜੀ ਵੀਡੀਓ ਉਹ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵਿੱਚ ਵਿਚਾਲੇ ਵੀਡੀਓ ਨਹੀਂ ਛੱਡਣੀ। ਉਦੋਂ ਦੇਖੋ ਜਦੋਂ ਤੁਸੀਂ ਫ੍ਰੀ ਹੋ, ਤਾਂ ਉਦੋਂ ਤੁਸੀਂ ਆਪਣੇ ਵਿਚਾਰਾਂ ਤੇ ਕੰਟਰੋਲ ਕਰਨਾ। ਉਹ ਵਕਤ ਇਹੋ ਜਿਹਾ ਹੁੰਦਾ ਜਿਹੜਾ ਤੁਸੀਂ ਆਪਣੇ ਨਾਲ ਗੁਜ਼ਾਰਦੇ ਆ।
ਉਦੋਂ ਤੁਸੀਂ ਆਪਣੇ ਖੁਦ ਦੇ ਮਾਲਕ ਹੁੰਦੇ ਆ, ਉਦੋਂ ਤੁਹਾਨੂੰ ਕਿਸੇ ਦੀ ਕੋਈ ਡਿਸਟਰਬੈਂਸ ਨਹੀਂ ਹੁੰਦੀ। ਤਾਂ ਉਦੋਂ ਤੁਸੀਂ ਆਪਣੇ ਜਿਹੜੇ ਗਲਤ ਵਿਚਾਰ ਆਉਂਦੇ ਆ, ਉਹਨਾਂ ਤੇ ਕਾਬੂ ਪਾਉਣਾ। ਗਲਤ ਵਿਚਾਰ ਕਿੱਦਾਂ ਦੇ? ਕਿਸੇ ਨਾਲ ਕੋਈ ਲੜਾਈ ਝਗੜਾ, ਕੋਈ ਫੇਲ ਪਾਸ, ਕੋਈ ਪੈਸੇ ਦਾ ਲੈਣ ਦੇਣ, ਜਾਂ ਕੋਈ ਕੋਈ ਬਾਹਰ ਗਿਆ ਘਰੋਂ, ਹੈ ਨਾ, ਜਾਂ ਕੋਈ ਖਬਰ ਇਹੋ ਜਿਹੀ ਸੁਣ ਲਈ, ਐਕਸੀਡੈਂਟ ਹੋ ਗਿਆ ਜਾਂ ਕੁਛ ਵੀ ਹੋ ਗਿਆ, ਇੱਦਾਂ ਦੇ ਜਿਹੜੇ ਗੰਦੇ ਵਿਚਾਰ ਆਉਂਦੇ ਆ, ਭੈੜੇ ਵਿਚਾਰ ਆਉਂਦੇ ਆ, ਗਲਤ ਵਿਚਾਰ ਆਉਂਦੇ ਆ, ਉਹਨਾਂ ਤੇ ਕਾਬੂ ਪਾਉਣਾ, ਉਹਨਾਂ ਨੂੰ ਆਪਣੇ ਦਿਮਾਗ ਤੇ ਹਾਵੀ ਨਹੀਂ ਹੋਣ ਦੇਣਾ। ਉਸ ਵੇਲੇ ਤੁਸੀਂ ਆਪਣੇ ਆਪ ਨਾਲ ਬੈਠ ਕੇ ਐਡੀਆਂ ਸੋਹਣੀਆਂ ਗੱਲਾਂ ਕਰੋ, ਸ਼ੀਸ਼ੇ ਮੂਹਰੇ ਬੈਠ ਜਾਓ ਤਾਂ ਆਪਣੇ ਆਪ ਨੂੰ ਦੇਖੋ, ਠੀਕ ਹੈ, ਵੀ ਮੈਂ ਅੱਜ ਤੋਂ ਸਤਾਰਾਂ ਸਾਲ ਪਹਿਲਾਂ ਜਾਂ ਦਸ ਸਾਲ ਪਹਿਲਾਂ ਕਿਹੋ ਜਿਹਾ ਸੀ, ਹੁਣ ਮੈਂ ਕਿੱਦਾਂ, ਅੱਜ ਮੇਰਾ ਲਾਈਫ ਸਟਾਈਲ ਕਿਵੇਂ ਆ। ਤਾਂ ਉਦੋਂ ਮਾੜਾ ਨਹੀਂ, ਮੈਂ ਉਦੋਂ ਬਹੁਤ ਵਧੀਆ ਸੀ, ਪਰ ਅੱਜ ਮੈਂ ਬਹੁਤ ਵਧੀਆ। ਜੇ ਕਿਸੇ ਨਾਲ ਘੰਟਾ ਪਹਿਲਾਂ ਲੜਾਈ ਜਾਂ ਕੁਝ ਹੋ ਕੇ ਹਟਿਆ, ਤਾਂ ਜਦੋਂ ਤੁਸੀਂ ਇਸ ਤਰ੍ਹਾਂ ਬਹਿ ਕੇ ਆਪਣੇ ਆਪ ਤੇ ਵਿਚਾਰ ਕਰ ਲਿਆ, ਨਹੀਂ ਉਹਨੇ ਮੈਨੂੰ ਬੋਲਿਆ ਤੇ ਮੈਂ ਗੁੱਸਾ ਕੀਤਾ, ਨਹੀਂ ਕੁਛ ਨਹੀਂ ਬੋਲਿਆ, ਉਹ ਉਸ ਟਾਈਮ ਸੀ, ਉਹ ਲੰਘ ਗਿਆ। ਤੁਸੀਂ ਯਕੀਨ ਕਰੋਗੇ, ਜਦੋਂ ਤੁਸੀਂ ਇਦਾਂ ਦਾ ਸੋਚਣਾ ਸ਼ੁਰੂ ਕਰਤਾ ਵੀ ਉਹਨੇ ਮੈਨੂੰ ਤਾਂ ਕੋਈ ਗੱਲ ਹੀ ਨਹੀਂ ਕੀਤੀ, ਕੋਈ ਗੱਲ ਨਹੀਂ, ਲੈ ਫਿਰ ਕੀ ਹੈ, ਸੁਣ ਲਈ। ਇੱਕ ਬੰਦਾ ਹੁੰਦਾ ਚੁੱਪ ਕਰਕੇ ਸੁਣ ਲੈਂਦਾ, ਦੂਜਾ ਮੇਰੇ ਵਰਗਾ ਬੋਲ ਕੇ ਚਲਿਆ ਜਾਂਦਾ। ਤੇ ਜਦੋਂ ਤੁਸੀਂ ਸ਼ੀਸ਼ੇ ਮੂਹਰੇ ਜਾ ਕੇ ਬੈਠਦੇ ਆ, ਆਪਣੇ ਤੇ ਵਿਚਾਰ ਕਰਦੇ ਆ, ਤਾਂ ਫਿਰ ਤੁਹਾਨੂੰ ਆਪਣੇ ਆਪ ਹੀ ਲੱਗਦਾ ਕਿ ਨਹੀਂ, ਬਹੁਤ ਵਧੀਆ ਸੀ, ਮੈਂ ਹੀ ਬੋਲਿਆ। ਹਮੇਸ਼ਾ ਗਲਤੀ ਆਪਣੇ 'ਚ ਹੀ ਕੱਢੋ, ਅਗਲੇ 'ਚ ਗਲਤੀ ਨਾ ਕੱਢੋ। ਕੋਈ ਵੀ ਆਪਾਂ ਕਿਸੇ ਨਾਲ ਗੱਲ ਕਰਦੇ ਆ ਤਾਂ ਉਹਦੇ 'ਚ ਗਲਤੀ ਨਾ ਕੱਢੋ, ਆਪਣੇ 'ਚ ਕੱਢੋ। ਆਪਣੇ ਬੱਚਿਆਂ ਨੂੰ ਵੀ ਜੇ ਆਪਾਂ ਕਈ ਵਾਰ ਡਾਂਟਦੇ ਆ ਤਾਂ ਇੰਨਾ ਵੀ ਨਾ ਡਾਂਟੋ ਕਿ ਬੱਚੇ ਤੁਹਾਨੂੰ ਅੱਗੋਂ ਕੁਐਸਚਨ ਕਰਨ। ਬੱਚਿਆਂ ਨਾਲ ਵੀ ਫਰੈਂਡਸ ਦੀ ਤਰ੍ਹਾਂ ਰਹੋ। ਅਗਰ ਬੱਚੇ ਦੀ ਕੋਈ ਗਲਤੀ ਆ ਤਾਂ ਪਹਿਲਾਂ ਉਸ ਗਲਤੀ ਦਾ ਨੁਕਸਾਨ ਬੱਚੇ ਨਾਲ ਸ਼ੇਅਰ ਕਰੋ। ਲੇਟ ਨਾਈਟ ਬੱਚਾ ਘਰੇ ਆਉਣ ਦੀ ਆਦਤ ਪੈ ਗਈ ਆ, ਉਹਨੂੰ ਲੇਟ ਨਾਈਟ ਆਉਣ ਦੇ ਨੁਕਸਾਨ ਦੱਸੋ, ਨਾ ਕਿ ਉਹਨੂੰ ਆਉਂਦੇ ਨੂੰ ਚਾਰੇ ਚੱਕ ਕੇ ਪੈ ਜਾਓ, ਇਸ ਵੇਲੇ ਕਿੱਥੋਂ ਆਇਆ, ਕਿੱਧਰ ਗਿਆ ਸੀ, ਤੈਨੂੰ ਨਹੀਂ ਪਤਾ ਘਰੇ ਆਉਣਾ। ਨੋ, ਘਰੇ ਆਇਆ ਬੱਚਾ, ਹਾਂਜੀ ਬੇਟਾ ਰੋਟੀ ਖਾਓਗੇ, ਪਾਣੀ ਪੀਓ, ਖਾਣਾ ਬਣਿਆ ਪਿਆ ਖਾ ਲਓ। ਜਦੋਂ ਬੱਚਾ ਨਾਰਮਲ ਹੋ ਜਾਂਦਾ ਫਿਰ ਉਹਨੂੰ ਦੱਸੋ, ਬੇਟਾ ਲੇਟ ਨਾਈਟ ਫਲਾਨਾ ਕਿਸੇ ਕੋਈ ਸੀਗਾ, ਇਸ ਤਰ੍ਹਾਂ ਕੋਈ ਘਟਨਾ ਹੋਈ ਆ ਤੇ ਲੇਟ ਨਾਈਟ ਦੇ ਤਾਂ ਬੜੇ ਨੁਕਸਾਨ ਨੇ, ਤੇ ਤੁਸੀਂ ਥੋੜ੍ਹਾ ਜਿਹਾ ਕੋਸ਼ਿਸ਼ ਕਰਨਾ ਕੱਲ੍ਹ ਤੋਂ ਵੀ ਥੋੜ੍ਹਾ ਜਿਹਾ ਜਲਦੀ ਆ ਜਾਓ, ਵੀ ਮੈਂ ਨਹੀਂ ਚਾਹੁੰਦੀ ਵੀ ਲੇਟ ਨਾਈਟ ਕੋਈ ਇਸ ਤਰ੍ਹਾਂ ਦੀ ਮਿਸ ਘਟਨਾ ਹੋ ਜੇ। ਵੈਸੇ ਤੁਸੀਂ ਬਹੁਤ ਜ਼ਿਆਦਾ ਸਿਆਣੇ ਹੋ, ਆਪਣੇ ਆਪ ਦੇ ਵਿੱਚ ਬਹੁਤ ਵਧੀਆ ਹੋ, ਤਾਂ ਤੁਸੀਂ ਥੋੜ੍ਹਾ ਜਿਹਾ ਵਿਚਾਰ ਕਰ ਲਿਓ। ਤਾਂ ਤੁਸੀਂ ਦੇਖੋ ਕਿ ਇੱਕ ਬੱਚਾ ਵੀ ਮਹਿਸੂਸ ਕਰੂਗਾ ਵੀ ਮੇਰੇ ਮਦਰ ਨੇ ਜਾਂ ਮੇਰੇ ਫਾਦਰ ਨੇ ਜਾਂ ਮੇਰੀ ਸਿਸਟਰ ਨੇ, ਬ੍ਰਦਰ ਨੇ ਮੈਨੂੰ ਇਹ ਗੱਲ ਸਮਝਾਈ ਆ, ਤਾਂ ਮੇਰੀ ਡਿਊਟੀ ਬਣਦੀ ਆ। ਛੋਟੇ ਬੱਚਿਆਂ ਨੂੰ ਵੀ ਤੁਸੀਂ, ਬੱਚੇ ਕੋਰਾ ਕਾਗਜ਼ ਹੁੰਦੇ ਆ, ਡਾਂਟਣ ਦੀ ਬਜਾਏ ਉਹਨਾਂ ਨੂੰ ਥੋੜ੍ਹਾ ਜਿਹਾ ਪਿਆਰ ਨਾਲ ਦੱਸੋ ਵੀ ਇਸ ਚੀਜ਼ ਦਾ ਨੁਕਸਾਨ ਆ।
ਤਾਂ ਉਹ ਬੱਚੇ ਆਪਣੇ ਆਪ ਸਮਝ ਜਾਂਦੇ ਆ। ਤਾਂ ਅੱਜ ਦੀ ਟਾਕ ਮੇਰੀ ਇੰਨੀ ਸੀਗੀ। ਉਮੀਦ ਕਰਦੀ ਹਾਂ ਕਿ ਤੁਹਾਡੇ ਨਾਲ ਮੈਨੂੰ ਗੱਲਬਾਤ ਜਿਹੜੀ ਮੈਂ ਕਰਦੀ ਹਾਂ, ਮੈਨੂੰ ਬਹੁਤ ਵਧੀਆ ਵੀ ਲੱਗਦਾ ਤੇ ਉਮੀਦ ਮੈਂ ਇਹੀ ਕਰਦੀ ਹਾਂ ਕਿ ਤੁਹਾਨੂੰ ਚੰਗੀਆਂ ਵੀ ਲੱਗਦੀਆਂ। ਮੈਨੂੰ ਬਾਕੀ ਬਹੁਤ ਵਧੀਆ ਮੇਰੀਆਂ ਸਿਸਟਰਸ ਦੇ, ਬਹੁਤ ਬ੍ਰਦਰਸ ਦੇ ਵੀ, ਸਭ ਦੇ ਮੈਨੂੰ ਮੈਸੇਜ ਵੀ ਆਉਂਦੇ ਆ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਲਿਖ ਕੇ ਇੰਨਾ ਲੰਬਾ ਭੇਜਦੇ ਆ, ਧੰਨਵਾਦ ਧੰਨਵਾਦ, ਤੇ ਵੀ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੰਦੇ ਹੋ, ਬਹੁਤ ਵਧੀਆ ਸਾਨੂੰ ਅੱਛੀ ਇਨਫੋਰਮੇਸ਼ਨ ਦਿੰਦੇ ਹੋ, ਤਾਂ ਮੈਨੂੰ ਬਹੁਤ ਵਧੀਆ ਲੱਗਦਾ ਹੈਗਾ। ਤਾਂ ਇਸ ਕਰਕੇ ਮੈਂ ਚੰਗੇ ਚੰਗੇ ਟੌਪਿਕ ਲੈ ਕੇ ਤੁਹਾਡੇ ਨਾਲ ਆਉਣੀ ਆ, ਠੀਕ ਹੈ? ਤਾਂ thank you so much, God bless you, all the best. ਮਿਲਦੇ ਆ ਫਿਰ ਕਿਸੇ ਨਵੀਂ ਇਨਫੋਰਮੇਸ਼ਨ ਦੇ ਨਾਲ।